ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਕਰੀਬਨ ਉਹ ਘਰ ਨਹੀਂ ਹੋਣ ਕਾਰਨ ਇੱਕ ਦਿਨ ਵਾਸਤੇ ਤੇ ਉਹਨਾਂ ਦੇ ਘਰੋਂ ਰਾਤੀ ਚੋਰੀ ਹੋ ਗਈ। ਪਹਿਲਾਂ ਤਾਂ ਜਾਲੀ ਪਾੜੀ, ਆ ਦੇਖੋ ਜਿਹੜੀ ਜਾਲੀ ਆ, ਜਾਲੀ ਪਾੜੀ ਤੇ ਦਰਵਾਜ਼ਾ ਨਹੀਂ ਸੀ ਲਾਇਆ, ਤੇ ਅੰਦਰ ਜਾ ਕੇ ਦੇਖੋ ਚੋਰਾਂ ਨੇ ਕੀ ਹਾਲ ਕੀਤਾ। ਅਲਮਾਰੀਆਂ ਖੋਲ੍ਹੀਆਂ, ਆਹ ਦੇਖੋ ਤਕਰੀਬਨ ਅਹ ਸਮਾਨ ਦੇਖੋ ਕਿੱਦਾਂ ਖਿਲਾਰਿਆ। ਇੱਕ ਸਿਰਫ ਗੈਸ ਸਿਲੰਡਰ ਖੁੱਲ੍ਹਾ ਛੱਡਿਆ ਖੁੱਲ੍ਹਿਆ ਪਿਆ। ਦੱਸੋ, ਜੇ ਤੁਸੀਂ ਇੱਕ ਗਰੀਬ ਆਦਮੀ ਨੂੰ ਨਹੀਂ ਬਖਸ਼ ਸਕਦੇ, ਕੀ ਕਰੋਗੇ? ਬਾਕੀ ਉਹਨਾਂ ਹਾਂਜੀ, ਅਹ ਤੁਹਾਡੇ ਘਰ ਚੋਰੀ ਹੋਈ ਆ ਤੇ ਤੁਸੀਂ ਘਰ ਮੌਜੂਦ ਨਹੀਂ ਸੀ?
ਨਹੀਂ, ਰਾਤ ਹੈ ਨਹੀਂ ਸੀਗੇ ਘਰ, ਕਿਉਂਕਿ ਵਹੁਟੀ ਪੇਕਿਆਂ ਨੂੰ ਗਈ ਹੋਈ ਸੀਗੀ, ਮੁੰਡਾ ਰਾ ਗਿਆ ਸੀਗਾ ਰਾਤ ਨੂੰ ਡਿਊਟੀ ਲਾਉਣ, ਤਾਂ ਉਹ ਕਦੇ ਉਹਦੀ ਦਿਨ ਦੀ ਡਿਊਟੀ ਹੁੰਦੀ, ਕਦੇ ਰਾਤ ਦੀ ਡਿਊਟੀ ਹੁੰਦੀ ਆ, ਤਾਂ ਇਸ ਕਰਕੇ ਉਹ ਉਹਨਾਂ ਨੇ ਫਾਇਦਾ ਟ- ਚੱਕਿਆ। ਇਹ ਨਹੀਂ ਪਤਾ ਇੱਧਰ ਦੀ ਮੋਹਰੇ ਗੇਟ ਦੇ ਬਾਲਟੀ ਰੱਖੀ ਸੀ, ਗੇ ਬਾਲਟੀ ਰੱਖ ਕੇ ਤਾਂ ਉਹ ਥੱਲੇ ਉਤਰੇ ਆ, ਚੜ੍ਹੇ ਵੀ ਇੱਧਰ ਦੀ ਆ ਮੋਹਰ ਦੀ, ਤਾਂ ਉਤਰੇ ਵੀ ਇੱਧਰ ਦੀ ਆ, ਤਾਂ ਇੱਧਰੋਂ ਐਲ ਸੀ ਡੀ ਵੀ ਲੈ ਗਏ ਆ।
ਫਟਿਆ
ਅਲਮਾਰੀ ਖੋਲ੍ਹ ਕੇ ਵਿੱਚ ਚੈਨੀ ਸੀਗੀ, ਪ- ਪੈਰਾਂ ਦੀਆਂ ਸੀਗੀਆਂ, ਉਹ ਵੀ ਹੈ ਨਹੀਂ ਗੀਆਂ ਵਿੱਚ, ਤਾਂ ਸੀਗੀ ਉਹ ਵੀ ਲੈ ਗਏ ਆ।
ਹੂੰ।
ਤਾਂ ਸਪੀਕਰ ਸੀਗਾ ਬਾ ਲਿਆਂਦਾ ਮੁੰਡੇ ਨੇ ਬਾਹਰੋਂ, ਇਹਦੇ ਭਰਾ ਨੇ ਦਿੱਤਾ ਸੀਗਾ, ਉਹ ਵੀ ਚੱਕ ਕੇ ਲੈ ਗਏ ਆ। ਹੁਣ ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਵਿੱਚੋਂ ਪੈਸੇ ਪੂਸੇ ਵੀ ਸੀਗੇ ਰੱਖੇ, ਉਹ ਵੀ ਲੈ ਲੂ ਗਏ ਆ, ਹੈ ਨਹੀਂ ਗੇ ਵਿੱਚ ਪੈਸੇ। ਤਾਂ ਪਤਾ ਨਹੀਂ ਹੁਣ ਕਿਹੜੀ ਕਿਹੜੀ ਚੀਜ਼ ਚੱਕ ਕੇ ਲੈ ਕੇ ਗਏ ਗਏ ਆ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਪੈਸੇ ਨੁਕਸਾਨ ਤਾਂ ਕਾਫੀ ਹੋ ਗਿਆ, ਹੁਣ ਕੀ ਦੱਸੀਏ। ਹੁਣ ਆਹ ਇੱਟ ਸਟਾਈ ਸੀ ਕਮਰਾ ਪਾਉਣ ਨੂੰ, ਤਾਂ ਵੀ ਕਮਰਾ ਪਾਵਾਂਗੇ, ਤਾਂ ਉਹ ਹੁਣ ਪੈਸੇ ਵੀ ਨਹੀਂ ਹੈਗੇ।
ਕੁਛ ਪਤਾ ਨਹੀਂ ਹੈਗਾ ਵੀ ਕੀ ਲੈ ਗਏ ਆ, ਸਾਰਾ ਤੋੜ ਭੰਨ ਕੀਤੀ ਪਈ ਆ,
ਹੂੰ।
ਤੇ ਤੁਸੀਂ ਦਰਖਾਸਤ ਦਿੱਤੀ ਪੁਲਿਸ ਨੂੰ?
ਵਿੱਚ ਪਏ ਸੀ ਸਾਡੇ। ਹਾਂਜੀ, ਦਰਖਾਸਤ ਦਿੱਤੀ ਆ, ਕਹਿੰਦੇ ਅੱਧੇ ਘੰਟੇ ਤੱਕ ਆਉਂਦੇ ਆ,
ਹਾਂਜੀ, ਦਿੱਤੀ ਆ ਜੀ।
ਹੂੰ।
ਹਾਲੇ ਤੱਕ ਪੁਲਿਸ ਪਹੁੰਚੀ ਨਹੀਂ ਹੈਗੀ ਇੱਥੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਫ- ਆਹ ਆਪਣੀ ਆਹ ਚਾਹੁੰਦੇ ਆ ਵੀ ਇਹ ਸਾਡਾ ਕੀਤਾ ਜਾਵੇ,
ਜਿਹੜਾ ਵੀ ਸਾਡਾ ਪੈਸੇ ਗਏ ਆ, ਸਾਡੀ ਚੈਨੀ ਗਈ ਆ, ਪੈਰਾਂ ਦੀਆਂ ਗਈਆਂ, ਤਾਂ ਐਲ ਸੀ ਡੀ ਚੱਲ ਗਈ ਆ, ਵਾਪਸ ਕੀਤੀ ਜਾਵੇ।
ਚੋਰ ਨੂੰ ਫੜਿਆ ਜਾਵੇ।
ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾ ਮੁੰਡਾ ਦਿਹਾੜੀਦਾਰ ਹੈਗਾ ਆ, ਕਾਰਖਾਨੇ ਲੱਗਾ ਹੈ, ਕਾਰਖਾਨੇ ਦੀ ਕਿੰਨੀ ਕੁ ਕਮਾਈ ਹੁੰਦੀ ਆ, ਉਹ ਵੀ ਨਹੀਂ ਦੁਨੀਆ ਤੋਂ ਝੱਲ ਹੋਈ।
ਹੂੰ।
ਹਾਂਜੀ, ਤਾਂ ਇਹ ਹੁਣ ਕੀ ਪਤਾ ਕਿਹਦਾ ਇਹ ਕੰਮ ਹੈਗਾ, ਕਿਹਦਾ ਨਹੀਂ।
ਠੀਕ ਹੈ ਜੀ।